ਮੇਰੇ ਭਰਾ ਦੀ ਮੈਰਿਜ ਹੋਈ ਸੀਗੀ ਜੀ ਉਹਦੀ ਮੈਰਿਜ ਤੋਂ ਡੇਢ ਕਿ ਮਹੀਨਾ ਬਾਅਦ ਡੈਥ ਹੋ ਗਈ ਸੀਗੀ ਜੀ ਉਸ ਤੋਂ ਬਾਅਦ ਸਹਮਤੀ ਨਾਲ ਜੀ ਮੇਰੇ ਸਿਰ ਬਿਠਾਤੇ ਸੀਗੇ ਜੀ ਉਹਨਾਂ ਦੇ ਪੰਜਾਸੀ ਕੀਤੇ ਸਾਡੇ ਇੱਧਰ ਤੋਂ ਸੀਗਾ ਜੀ ਉਸ ਤੋਂ ਬਾਅਦ ਸਾਲ ਕੁ ਬਾਅਦ ਮੇਰੇ ਬੇਟਾ ਹੋਇਆ ਜੀ ਜਿਹਦਾ ਨਾਮ ਰudraaksharma ਜੀ ਉਸ ਤੋਂ ਬਾਅਦ ਅਸੀਂ ਨੂੰ MBA ਦਾ ਕੋਰਸ ਕਰਾਇਆ ਜੀ ਹਾਂਜੀ ਜੀ ਫਿਰ ਕੇਕ ਵਗੈਰਾ ਦਾ ਕੋਰਸ ਕਰਵਾਇਆ ਨੂੰ ਸਮਾਨ ਦਵਾਇਆ ਸਾਰਾ ਜੀ ਕੰਮ ਕਰਾ ਕੇ ਦਿੱਤਾ ਘਰੀ ਉਸ ਤੋਂ ਬਾਅਦ ਸਰ ਇਹ ਕਹਿਣ ਲੱਗੀ ਮੈਂ ਆਸਟ੍ਰੇਲੀਆ ਨਾ ਕੈਨੇਡਾ ਜਾਣਾ ਜੀ ਸਰ ਇਹਦਾ ਕੈਨੇਡਾ ਦੀ ਫਾਈਲ ਲਗਾਈ ਉੱਥੇ ਰਿਫਿਊਜ਼ਲ ਆ ਗਈ ਜੀ ਰਿਫਿਊਜ਼ਲ ਆਣ ਤੋਂ ਬਾਅਦ ਥੋੜਾ ਟਾਈਮ ਉਰੇ ਰਹੀ ਜੀ ਉਸ ਤੋਂ ਬਾਅਦ ਕੀ ਦਿਮਾਗ ਚ ਆਇਆ ਵੀ ਮੈਂ ਆਸਟ੍ਰੇਲੀਆ ਜਾਣਾ ਜੀ ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਠੀਕ ਹੈ ਬੱਚੇ ਦੇ ਫਿਊਚਰ ਕਰਕੇ ਅਸੀਂ ਆਸਟ੍ਰੇਲੀਆ ਦਾ ਵੀ ਲਗਾਤਾ ਜੀ ਆਸਟ੍ਰੇਲੀਆ ਲਾਇਆ ਚਲੋ ਉਹਦਾ ਵੀਜ਼ਾ ਆ ਗਿਆ ਜੀ ਉੱਥੇ ਚਲੀ ਗਈ ਜੀ ਬਿਲਕੁਲ ਉਹਰੇ ਤੋਂ ਸਹੀ ਝੜਾ ਕੇ ਆਏ ਆ ਸਾਰੀ ਫੈਮਿਲੀ ਝੜਾ ਕੇ ਆਈ ਹੈ ਕੋਈ ਐਸੀ ਗੱਲ ਨਹੀਂ ਜੀ ਉਸ ਤੋਂ ਬਾਅਦ 2-4 ਮਹੀਨੇ ਗੱਲ ਹੁੰਦੀ ਰਹੀ ਹੈ ਜੀ ਉਸ ਤੋਂ ਬਾਅਦ ਕੀ ਦਿਮਾਗ ਚ ਆਇਆ ਮੈਨੂੰ ਬਲੌਕ ਕਰਤਾ ਜੀ ਪਹਿਲਾਂ ਜੀ ਫਿਰ ਸਰ ਮੇਰੇ ਘਰਦਿਆਂ ਨਾਲ ਗੱਲ ਹੁੰਦੀ ਸੀਗੀ ਜੀ ਮਾੜੀ-ਮੋਟੀ ਤਾਂ ਪਾਪਾ ਨੇ ਕਿਹਾ ਵੀ ਜਿਵੇਂ ਉਹਨੂੰ ਵੀਡੀਓ ਕਾਲ ਕਰਦੇ ਸੀ ਉਹ ਚੱਕਦੀ ਨਹੀਂ ਸੀ ਆਡੀਓ ਕਾਲ ਤੇ ਗੱਲ ਕਰਦੀ ਸੀਗੀ WhatsApp ਤੇ ਤਾਂ ਉਹਨੂੰ ਕਿਹਾ ਵੀ ਤੂੰ ਸਾਨੂੰ ਵੀਡੀਓ ਕਾਲ ਤਾਂ ਕਰ ਤਾਂ ਉਹ ਕਹਿੰਦੀ ਸੀ ਵੀ ਉਹਰੇ ਨੈਟਵਰਕ ਨਹੀਂ ਆ ਰਿਹਾ ਜਾਂ ਮੈਂ ਕੰਮ ਤੇ ਆਂ ਫੋਨ ਨਾ ਚੱਕਣਾ ਜੇ ਕਰਨਾ ਜੀ ਫਿਰ ਕਰਦੇ ਕਰਾਂਦੇ ਉਹਨੇ ਇਹ ਘਰਦਿਆਂ ਨੂੰ ਵੀ ਬਲੌਕ ਕਰਤਾ ਜੀ ਫਿਰ ਪਾਪਾ ਨੇ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ ਜੀ ਵੀ ਐਵੇਂ ਐਵੇਂ ਕਰਕੇ ਵੀ ਬੱਚੇ ਉਹ ਘਰ ਦੇ ਉਹ ਘਰਦੇ ਕਹਿੰਦੇ ਵੀ ਨਹੀਂ ਜੀ ਐਵੇਂ ਹੋ ਹੀ ਨਹੀਂ ਸਕਦਾ ਜੀ ਇਹ ਉਹ ਤਾਂ ਉਸ ਤੋਂ ਬਾਅਦ ਉਹਦੇ ਨਾਨੇ ਨਾਲ ਸੰਪਰਕ ਕਰਿਆ ਜੀ ਪਾਪਾ ਨੇ ਜਿਹੜੇ ਪੰਚਾਇਤ ਦੇ ਮੈਂਬਰ ਸੀਗੇ ਉਸ ਟਾਈਮ ਉਹਨਾਂ ਦੀ ਪੰਚਾਇਤ ਦੇ ਉਧਰੋਂ ਸਿਆਣੇ ਸੀਗੇ ਸਾਡੀ ਦੇ ਸੀਗੇ ਜੀ ਤਾਂ ਗੱਲਬਾਤ ਕੀਤੀ ਜੀ ਉਹ ਕਹਿੰਦੇ ਸਾਡੀ ਤਾਂ ਬਣਦੀ ਨਹੀਂ ਸਾਨੂੰ ਤਾਂ ਪਤਾ ਨਹੀਂ ਹੈਗਾ ਜੀ ਅ ਤੁਸੀਂ ਉਰੇ ਉਹਨਾਂ ਨਾਲ ਜਾ ਕੇ ਗੱਲ ਕਰ ਲਓ ਜੀ ਅਸੀਂ ਕਿਹਾ ਹਣੀ ਕਿੰਨਾ ਖਰਚਾ ਤੁਸੀਂ ਲੋਨ ਵਗੈਰਾ ਲੈ ਕੇ ਉਹ ਤੇ ਕੀਤਾ ਦੀ ਨਿਵੇਸ਼ ਵਿੱਚ ਜੀ ਸਰ ਟੋਟਲ 35-40 ਲੱਖ ਰੁਪਏ ਖਰਚਾ ਆਇਆ ਜਿਸ ਪਿੱਛੇ ਪਾਪਾ ਨੇ ਮੇਰੇ ਨੇ 10 ਲੱਖ ਦਾ ਲੋਨ ਲਿੱਤਾ ਸੀਗਾ ਜੀ ਬੈਂਕ ਤੋਂ ਜੀ ਬਾਕੀ ਘਰ ਦੀ ਪੂੰਜੀ ਦਾ ਸੀ ਬਾਕੀ ਜੋ ਸੀਗਾ ਸਾਡੇ ਕੋਲ ਜੀ ਜਿੰਨਾ ਕੀ ਮੰਗ ਕੀ ਕਰਦੇ ਹੋ ਜਿਸ ਦਾ ਤੁਹਾਨੂੰ ਧੋਖਾ ਦਿੱਤਾ ਉਹਨੇ ਸਰਕਾਰ ਤੋਂ ਪੁਲਿਸ ਤੋਂ ਕੀ ਮੰਗ ਕਰਦੇ ਸਰ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਤਾਂ ਕਿ ਕੋਈ ਕਿਸੇ ਨੂੰ ਵੀ ਅੱਗੇ ਨੂੰ ਕਿਸੇ ਨਾਲ ਐਵੇਂ ਕਰਨ ਦੀ ਸ਼ੈ ਨਾ ਮਿਲੇ ਜੀ ਬਸ ਉਸਤੇ ਹੀ ਮੰਗ ਕਰਦੇ ਹਾਂ ਜੀ ਤਾਂ ਮੇਰੇ ਭਰਾ ਦੀ ਮੈਰਿਜ ਹੋਈ ਸੀਗੀ ਜੀ ਉਹਦੀ ਮੈਰਿਜ ਤੋਂ ਡੇਢ ਕਿ ਮਹੀਨਾ ਬਾਅਦ ਡੈਥ ਹੋ ਗਈ ਸੀਗੀ ਜੀ ਉਸ ਤੋਂ ਬਾਅਦ ਸੈਮਤੀ ਨਾਲ ਜੀ ਮੇਰੇ ਸਿਰ ਬਿਠਾਤੇ ਸੀਗੇ ਜੀ ਉਹਨਾਂ ਦੇ ਪੰਜਾਸੀ ਕੀਤੇ ਸਾਡੇ ਇੱਧਰ ਤੋਂ ਸੀਗਾ ਜੀ ਉਸ ਤੋਂ ਬਾਅਦ ਸਾਲ ਕੁ ਬਾਅਦ ਮੇਰੇ ਬੇਟਾ ਹੋਇਆ ਜੀ ਜਿਹਦਾ ਨਾਮ ਰudraak sharma ਜੀ ਉਸ ਤੋਂ ਬਾਅਦ ਅਸੀਂ ਨੂੰ MBA ਦਾ ਕੋਰਸ ਕਰਾਇਆ ਜੀ ਹਾਂਜੀ ਜੀ ਫਿਰ ਕੇਕ ਵਗੈਰਾ ਦਾ ਕੋਰਸ ਕਰਵਾਇਆ ਨੂੰ ਸਮਾਨ ਦਵਾਇਆ ਸਾਰਾ ਜੀ ਕੰਮ ਕਰਾ ਕੇ ਦਿੱਤਾ ਘਾਰੀ ਉਸ ਤੋਂ ਬਾਅਦ ਸਰ ਇਹ ਕਹਿਣ ਲੱਗੀ ਮੈਂ ਆਸਟ੍ਰੇਲੀਆ ਨਾ ਕੈਨੇਡਾ ਜਾਣਾ ਜੀ ਸਰ ਇਹਦਾ ਕੈਨੇਡਾ ਦੀ ਫਾਈਲ ਲਗਾਈ ਉੱਥੇ ਰਿਫਿਊਜ਼ਲ ਆ ਗਈ ਜੀ ਰਿਫਿਊਜ਼ਲ ਆਣ ਤੋਂ ਬਾਅਦ ਥੋੜਾ ਟਾਈਮ ਉਰੇ ਰਹੀ ਜੀ ਉਸ ਤੋਂ ਬਾਅਦ ਕੀ ਦਿਮਾਗ ਚ ਆਇਆ ਵੀ ਮੈਂ ਆਸਟ੍ਰੇਲੀਆ ਜਾਣਾ ਜੀ ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਠੀਕ ਹੈ ਬੱਚੇ ਦੇ ਫਿਊਚਰ ਕਰਕੇ ਅਸੀਂ ਆਸਟ੍ਰੇਲੀਆ ਦਾ ਵੀ ਲਗਾਤਾ ਜੀ ਆਸਟ੍ਰੇਲੀਆ ਲਾਇਆ ਚਲੋ ਉਹਦਾ ਵੀਜ਼ਾ ਆ ਗਿਆ ਜੀ ਉੱਥੇ ਚਲੀ ਗਈ ਜੀ ਬਿਲਕੁਲ ਉਹਰੇ ਤੋਂ ਸਹੀ ਜੜਾ ਕੇ ਆਏ ਆ ਸਾਰੀ ਫੈਮਿਲੀ ਜੜਾ ਕੇ ਆਈ ਹੈ ਕੋਈ ਐਸੀ ਗੱਲ ਨਹੀਂ ਜੀ ਉਸ ਤੋਂ ਬਾਅਦ 2-4 ਮਹੀਨੇ ਗੱਲ ਹੁੰਦੀ ਰਹੀ ਹੈ ਜੀ ਉਸ ਤੋਂ ਬਾਅਦ ਕੀ ਦਿਮਾਗ ਚ ਆਇਆ ਮੈਨੂੰ ਬਲੌਕ ਕਰਤਾ ਜੀ ਪਹਿਲਾਂ ਜੀ ਫਿਰ ਸਰ ਮੇਰੇ ਘਰਦਿਆਂ ਨਾਲ ਗੱਲ ਹੁੰਦੀ ਸੀਗੀ ਜੀ ਮਾੜੀ-ਮੋਟੀ ਤਾਂ ਪਾਪਾ ਨੇ ਕਿਹਾ ਵੀ ਜਿਵੇਂ ਉਹਨੂੰ ਵੀਡੀਓ ਕਾਲ ਕਰਦੇ ਸੀ ਉਹ ਚੱਕਦੀ ਨਹੀਂ ਸੀ ਆਡੀਓ ਕਾਲ ਤੇ ਗੱਲ ਕਰਦੀ ਸੀਗੀ WhatsApp ਤੇ ਤਾਂ ਉਹਨੂੰ ਕਿਹਾ ਵੀ ਤੂੰ ਸਾਨੂੰ ਵੀਡੀਓ ਕਾਲ ਤਾਂ ਕਰ ਤਾਂ ਉਹ ਕਹਿੰਦੀ ਸੀ ਵੀ ਉਹਰੇ ਨੈਟਵਰਕ ਨਹੀਂ ਆ ਰਿਹਾ ਜਾਂ ਮੈਂ ਕੰਮ ਤੇ ਆਂ ਫੋਨ ਨਾ ਚੱਕਣਾ ਜੇ ਕਰਨਾ ਜੀ ਫਿਰ ਕਰਦੇ ਕਰਾਂਦੇ ਉਹਨੇ ਇਹ ਘਰਦਿਆਂ ਨੂੰ ਵੀ ਬਲੌਕ ਕਰਤਾ ਜੀ ਫਿਰ ਪਾਪਾ ਨੇ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ ਜੀ ਵੀ ਐਵੇਂ ਐਵੇਂ ਕਰਕੇ ਵੀ ਬੱਚੇ ਉਹ ਘਰ ਦੇ ਉਹ ਘਰ ਦੇ ਕਹਿੰਦੇ ਵੀ ਨਹੀਂ ਜੀ ਐਵੇਂ ਹੋ ਹੀ ਨਹੀਂ ਸਕਦਾ ਜੇ ਵੋ ਤਾਂ ਉਸ ਤੋਂ ਬਾਅਦ ਉਹਦੇ ਨਾਨੇ ਨਾਲ ਸੰਪਰਕ ਕਰਿਆ ਜੀ ਪਾਪਾ ਨੇ ਜਿਹੜੇ ਪੰਚਾਇਤ ਦੇ ਮੈਂਬਰ ਸੀਗੇ ਉਸ ਟਾਈਮ ਉਹਨਾਂ ਦੀ ਪੰਚਾਇਤ ਦੇ ਉਧਰੋਂ ਸਿਆਣੇ ਸੀਗੇ ਸਾਡੀ ਦੇ ਸੀਗੇ ਜੀ ਤਾਂ ਗੱਲਬਾਤ ਕੀਤੀ ਜੀ ਉਹ ਕਹਿੰਦੇ ਸਾਡੀ ਤਾਂ ਬਣਦੀ ਨਹੀਂ ਸਾਨੂੰ ਤਾਂ ਪਤਾ ਨਹੀਂ ਹੈਗਾ ਜੀ ਅ ਤੁਸੀਂ ਉਰੇ ਉਹਨਾਂ ਨਾਲ ਜਾ ਕੇ ਗੱਲ ਕਰ ਲਓ ਜੀ ਅਸੀਂ ਕਿਹਾ ਹਣੀ ਕਿੰਨਾ ਖਰਚਾ ਤੁਸੀਂ ਲੋਨ ਵਗੈਰਾ ਲਗਾ ਕੇ ਕੀਤਾ ਦੀ ਹਿੰਦੇਸ਼ ਵਿੱਚ ਸਰ ਟੋਟਲ 35-40 ਲੱਖ ਰੁਪਏ ਖਰਚਾ ਆਇਆ ਜਿਸ ਪਿੱਛੇ ਪਾਪਾ ਨੇ ਮੇਰੇ ਨੇ 10 ਲੱਖ ਦਾ ਲੋਨ ਲਿੱਤਾ ਸੀਗਾ ਜੀ ਬੈਂਕ ਤੋਂ ਜੀ ਬਾਕੀ ਕਰ ਦੀ ਪੂੰਜੀ ਦਾ ਸੀ ਬਾਕੀ ਜੋ ਸੀਗਾ ਸਾਡੇ ਕੋਲ ਜੀ ਜਿੰਨਾ ਕੀ ਮੰਗ ਕੀ ਕਰਦੇ ਹੋ ਜਿਸ ਦਾ ਤੁਹਾਨੂੰ ਧੋਖਾ ਦਿੱਤਾ ਉਹਨੇ ਸਰਕਾਰ ਤੋਂ ਪੁਲਿਸ ਤੋਂ ਕੀ ਮੰਗ ਕਰਦੇ ਸਰ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਤਾਂ ਕਿ ਕੋਈ ਕਿਸੇ ਨੂੰ ਵੀ ਅੱਗੇ ਨੂੰ ਕਿਸੇ ਨਾਲ ਐਵੇਂ ਕਰਨ ਦੀ ਸ਼ੈ ਨਾ ਮਿਲੇ ਜੀ ਬਸ ही कर देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर